ਇਹੀ ਪਰਾਲੀ ਗੈਸ ਬਣੂਗੀ, ਕਾਰਾਂ ਚੱਲਣਗੀਆਂ, ਗੱਡੀਆਂ ਚੱਲਣਗੀਆਂ, ਖਾਦ ਬਣ ਰਹੀ ਹੈ, ਸਾਡੀ ਧਰਤੀ ਜਿਹੜੀ ਹੈ ਉਹਦੀ ਉਪਜਾਊ ਸ਼ਕਤੀ ਵਧੂਗੀ। ਤਿੰਨ ਚਾਰ ਚੀਜ਼ਾਂ ਇਕੱਠੀਆਂ ਹੋ ਰਹੀਆਂ।
ਪੰਜਾਬ ਅੰਦਰ ਖੇਤੀ ਦੀ ਰਹਿੰਦ ਖੂੰਹਦ ਦੇ ਨਿਪਟਾਰੇ ਲਈ ਅਤੇ ਬਾਇਓਫਿਊਲ ਉਤਪਾਦਾਂ ਵਿੱਚ ਸੂਬੇ ਨੂੰ ਮੋਹਰੀ ਬਣਾਉਣ ਦੀ ਖਾਤਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਾਇਓਫਿਊਲਜ਼ ਪਾਲਿਸੀ ਤਿਆਰ ਕੀਤੀ ਹੈ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਦੋ ਹਜ਼ਾਰ ਪੈਂਤੀ ਤੱਕ ਸੂਬੇ ਦੀ ਈਂਧਨ ਮੰਗ ਦਾ ਵੀਹ ਫ਼ੀਸਦ ਬਾਇਓਫਿਊਲਜ਼ ਤੋਂ ਪੂਰਾ ਕਰਨ ਦਾ ਟੀਚਾ ਮਿੱਥਿਆ ਹੈ। ਫਸਲੀ ਰਹਿੰਦ ਖੂੰਹਦ ਦੀ ਵਰਤੋਂ ਦੇ ਨਾਲ ਸੂਬੇ ਅੰਦਰ ਹੀ ਕੰਪਰੈਸਡ ਬਾਇਓਗੈਸ, ਟੂ ਜੀ ਬਾਇਓਐਥਨੋਲ ਅਤੇ ਬਾਇਓਮਾਸ ਪੈਲੇਟਸ ਦਾ ਉਤਪਾਦਨ ਹੋਰ ਵਧਾਇਆ ਜਾਵੇਗਾ, ਜਿਸ ਦੇ ਨਤੀਜੇ ਵਜੋਂ ਜਿੱਥੇ ਫਸਲੀ ਰਹਿੰਦ ਖੂੰਹਦ ਦੀ ਸਹੀ ਵਰਤੋਂ ਹੋਵੇਗੀ, ਉੱਥੇ ਹੀ ਕਿਸਾਨਾਂ ਦੀ ਆਮਦਨ ਵਿੱਚ ਵੀ ਵਾਧਾ ਹੋਵੇਗਾ। ਬਾਇਓਫਿਊਲ ਦੇ ਉਤਪਾਦਾਂ ਨੂੰ ਵਧਾਉਣ ਵਾਲੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਸੂਬੇ ਅੰਦਰ ਬਾਰਾਂ ਹਜ਼ਾਰ ਤੋਂ ਵੱਧ ਰੋਜ਼ਗਾਰ ਪੈਦਾ ਹੋਣਗੇ।
ਹੁਣ ਖਜ਼ਾਨੇ ਭਰੇ ਜਾਣਗੇ ਤੇ ਖਜ਼ਾਨੇ ਭਰੇ ਹੋਏ ਜਿਹੜੇ ਨੇ, ਉਹ ਬਰਕਤ ਜਿਹੜੀ ਖਜ਼ਾਨੇ ਦੀ ਉਹ ਤੁਹਾਡੇ ਤੇ ਹੀ ਲਾਈ ਜਾਊਗੀ, ਤੁਹਾਡੇ ਤੇ।
ਪੰਜਾਬ ਸਰਕਾਰ ਨੇ ਕੀਤੀ ਕਿਸਾਨਾਂ ਦੇ ਭਲੇ ਦੀ ਗੱਲ, ਨਾਲੇ ਮਿਲਿਆ ਮੁਨਾਫਾ, ਨਾਲੇ ਪਰਾਲੀ ਦਾ ਹੱਲ।